ਜ਼ਿਲ੍ਹਾ ਕਾਂਗਰਸ ਵੱਲੋਂ ਮਿੰਨੀ ਸਕੱਤਰ ਦੇ ਬਾਹਰ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਖਿਲਾਫ ਰੋਸ ਧਰਨਾ ਲਗਾਇਆ ਗਿਆ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸੁੰਦਰ ਸ਼ਾਮ ਅਰੋੜਾ ਨੇ ਕਿਹਾ ਕਿ ਪੰਜਾਬ ਵਿੱਚ ਮਾੜੀ ਕਾਨੂੰਨ ਵਿਵਸਥਾ ਅਤੇ ਦਿਨ ਦਿਹਾੜੇ ਖੂਨ ਖਰਾਬਾ ਅਤੇ ਲੁੱਟਾਂ ਖੋਹਾਂ ਦੇ ਨਾਲ-ਨਾਲ ਮੰਗੀ ਜਾ ਰਹੀ ਫਿਰੌਤੀ ਦੇ ਖਿਲਾਫ ਹੀ ਇਹ ਧਰਨਾ ਲਗਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਜਦੋਂ ਦੀ ਇਹ ਸਰਕਾਰ ਸੱਤਾ ਵਿੱਚ ਆਈ ਹੈ, ਉਦੋਂ ਦਾ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੇ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਹਨ ਅਤੇ ਪੁਲਿਸ ਹੱਥ ਤੇ ਹੱਥ ਧਰੀ ਬੈਠੀ ਹੈ। ਇਸ ਦੌਰਾਨ ਸਮੂਹ ਕਾਂਗਰਸੀ ਵਰਕਰਾਂ ਵੱਲੋਂ ਡੀਐਸਪੀ ਸਿਟੀ ਨੂੰ ਮੰਗ ਪੱਤਰ ਵੀ ਦਿੱਤਾ ਗਿਆ।
ਕਾਂਗਰਸ ਵੱਲੋਂ ਪੂਰੇ ਬਲਾਕਾਂ ਦੇ, ਸਾਡੇ ਬਲਾਕ ਪ੍ਰਧਾਨਾਂ ਦੇ ਹਰ ਬਲਾਕ ਦੇ ਵਿੱਚ ਧਰਨੇ ਲਗਾਏ ਜਾ ਰਹੇ ਆ ਕਿ ਜੋ ਪੰਜਾਬ ਦੇ ਅੰਦਰ ਕਤਲੇਆਮ, ਠੱਗੀ ਠੋਰੀ, ਲੁੱਟ ਖੋਹ ਹੋ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਹਰ ਬਲਾਕ ਤੇ ਧਰਨਾ ਲਾਇਆ ਜਾ ਰਿਹਾ। ਉਹਦੇ ਵਿੱਚ ਤੁਸੀਂ ਦੇਖ ਰਹੇ ਆ ਲੋਕ ਕਿੰਨੇ ਦੁਖੀ ਨੇ ਔਰ ਲੋਕ ਆਪਣਾ ਕੰਮਕਾਜ ਛੱਡ ਕੇ ਵਰਕਿੰਗ ਡੇ ਦੇ ਵਿੱਚ ਵੀ ਅੱਜ ਧਰਨਾ ਲਾਉਣ ਪਹੁੰਚੇ ਨੇ। ਉਹਨਾਂ ਦਾ ਮਕਸਦ ਹੀ ਸਿਰਫ ਇੰਨਾ ਆ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੀਏ। ਇਹਨਾਂ ਦੇ ਢਾਈ ਸਾਲ ਬੀਤ ਗਏ, ਸਿਵਾ ਜੇ ਅਸੀਂ ਕਹੀਏ ਵੀ ਲਾਰਿਆਂ ਤੋਂ, ਵਾਅਦਿਆਂ ਤੋਂ ਇਹਨਾਂ ਨੇ ਕੁਛ ਨਹੀਂ ਕੀਤਾ। ਅੱਜ ਗੱਲਾਂ ਹੁੰਦੀਆਂ ਸਰਕਾਰੀ ਕਰਮਚਾਰੀਆਂ ਦੀਆਂ, ਯੂਥ ਦੀਆਂ, ਕੋਈ ਵੀ ਵਰਗ ਲਾ ਲਓ, ਅੱਜ ਸਾਰੇ ਵਰਗ ਸੜਕਾਂ ਤੇ, ਕੋਈ ਵੀ ਵਰਗ ਜਿਹੜਾ ਇਹਨਾਂ ਤੋਂ ਸੰਤੁਸ਼ਟ ਨਹੀਂ ਹੈ। ਅਗਰ ਸੰਤੁਸ਼ਟ ਹੋਵੇ ਸਰਕਾਰ ਤਾਂ ਫਿਰ ਇਹ ਲੋਕ ਸੜਕਾਂ ਤੇ ਕਿਉਂ ਆਣ?
ਸਰ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਲਗਾਤਾਰ ਲੁੱਟਾਂ ਖੋਹਾਂ ਦੀ ਵਾਰਦਾਤਾਂ ਅੱਗੇ ਨਾਲੋਂ ਵੀ ਵੱਧਦੀਆਂ ਜਾ ਰਹੀਆਂ, ਕਿੱਦਾਂ ਦੇ ਤੁਸੀਂ?
ਦੇਖੋ ਜੀ, ਉਹ ਤਾਂ ਸਾਰਾ ਕੁਝ ਨਜ਼ਰ ਹੀ ਆ ਰਿਹਾ। ਹਰ ਬੰਦਾ ਪੰਜਾਬ ਦੀ ਅਮਨ ਔਰ ਸ਼ਾਂਤੀ ਚਾਹੁੰਦਾ। ਅੱਜ ਉਹਦੇ ਲਈ ਤਾਂ ਧਰਨਾ ਦਿੱਤਾ ਜਾ ਰਿਹਾ ਕਿ ਸ਼ਾਂਤ ਕੁਛ ਹੈ ਹੀ ਨਹੀਂ ਹੈ, ਪਤਾ ਹੀ ਨਹੀਂ ਹੈ। ਲੁੱਟ ਖੋਹ, ਜਿੱਥੇ ਕੋਈ ਜਾਂਦਾ ਉੱਥੇ ਗੱਡੀ ਖੜੀ ਕਰਦਾ ਕੋਈ ਸਕੂਟਰ ਦੇ, ਇੰਨੀ ਇੰਨਾ ਜ਼ਿਆਦਾ ਕਦੀ ਦੇਖਿਆ ਨਹੀਂ ਸੀ।
ਬਾਨਵੇਂ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ ਕਿ ਲੋਕਾਂ ਲਈ ਅਸੀਂ ਖਰੇ ਉਤਰਾਂਗੇ, ਪਰ ਦੇਖਿਆ ਜਾਵੇਗਾ ਉਹ ਲੋਕਾਂ ਦੇ ਕੋਈ ਹਿੱਤ ਦੀ ਕੋਈ ਗੱਲ ਹੀ ਨਹੀਂ ਕਰ ਰਹੇ। ਮੁਲਾਜ਼ਮਾਂ ਦੀ ਗੱਲ ਹੋਵੇ ਜਾਂ ਲੋਕਾਂ ਦੀ ਹਜ਼ਾਰ ਰੁਪਏ ਦੀ ਗੱਲ ਕਰੇ, ਔਰਤਾਂ ਲਈ ਤੱਕ ਨਹੀਂ ਦਿੱਤਾ ਗਿਆ।
ਸਾਰੇ ਪੰਜਾਬ ਦੇ ਲੋਕ ਠਗੇ ਹੋਏ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਵਿਸ਼ਵਾਸ ਕੀਤਾ ਸੀ, ਐਡਾ ਵੱਡਾ ਮੈਂਡੇਟ ਕਦੀ ਨਹੀਂ ਦਿੱਤਾ ਗਿਆ ਜਿਹੜਾ ਇਹ ਮੈਂਡੇਟ ਇਹਨਾਂ ਨੂੰ ਮਿਲਿਆ ਸੀ। ਸੋ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਢਾਈ ਸਾਲ ਰਹਿੰਦੇ ਆ ਲੋਕਾਂ ਦੇ, ਅਸੀਂ ਤਾਂ ਉਮੀਦ ਕਰਦੇ ਹਾਂ ਕਿ ਐਡਾ ਵੱਡਾ ਮੈਂਡੇਟ ਹੈ, ਲੋਕਾਂ ਦੇ ਕੰਮ ਕਰਨਗੇ, ਪਰ ਉਹ ਜਿਹੜੇ ਅੱਜ ਲੋਕ ਸੜਕਾਂ ਤੇ ਆ ਰਹੇ ਨੇ, ਕੋਈ ਲੋਕਾਂ ਦੇ ਕੰਮ ਨਹੀਂ ਹੋ ਰਿਹਾ।
ਪਰ ਹੁਣ ਦੇਖਿਆ ਜਾਵੇ ਦਿੱਲੀ ਦੀ ਜਿਹੜੀ ਸੱਤਾ ਵੀ ਚੇਂਜ ਹੋਣ ਜਾ ਰਹੀ ਹੈ, ਕੇਜਰੀਵਾਲ ਬਦਲ ਰਹੇ ਨੇ ਮੁੱਖ ਮੰਤਰੀ, ਤੋਂ ਲੱਗਦਾ ਕਿ ਪੰਜਾਬ ਵਿੱਚ ਆ ਕੇ ਉਹ ਸੱਤਾ ਨੂੰ ਸੰਭਾਲਣਗੇ?
ਸਰ, ਸਾਡਾ ਕੰਮ ਹੈ ਲੋਕਾਂ ਦੀ ਆਵਾਜ਼ ਬੁਲੰਦ ਕਰਨਾ। ਇਹ ਨਹੀਂ ਪਾਰਟੀ 'ਚ ਕੀ ਹੋ ਰਿਹਾ, ਨਹੀਂ ਹੋ ਰਿਹਾ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ।
ਪਰ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦਾ ਰਾਜ ਸੀ ਤਾਂ ਉਦੋਂ ਲੋਕਾਂ ਦੀ ਆਵਾਜ਼ ਬੁਲੰਦ ਨਹੀਂ ਹੋਈ, ਨਾ ਕਿਸੇ ਨੌਕਰੀਆਂ ਮਿਲੀਆਂ ਤੇ ਲੁੱਟਾਂ ਖੋਹਾਂ ਦਾ ਵਾਰਤਾ ਸੀ।
ਅਸੀਂ ਤਾਂ ਲੋਕ
ਤੇ ਨਸ਼ੇ ਦੀ ਗੱਲ ਕਰੀਏ, ਨਸ਼ਾ ਵੀ ਉਦੋਂ ਚੱਲਦਾ ਸੀ, ਤੇ ਆਪਣੀ ਸਰਕਾਰ ਵੇਲੇ ਕਿਉਂ ਨਹੀਂ ਰੋਕਥਾਮ ਹੋਈ?
ਸਰ, ਮੇਰੀ ਬੇਨਤੀ ਸੁਣੋ, ਅੱਜ ਤੁਸੀਂ ਮਹਿਸੂਸ ਕਰਦੇ ਹੋ, ਤੁਹਾਡੇ ਸਾਥੀ ਪੱਤਰਕਾਰ ਨੇ ਕੁਐਸਚਨ ਕੀਤਾ ਕਿ ਅੱਗੇ ਨਾਲ ਵੀ ਬਹੁਤ ਜ਼ਿਆਦਾ ਵੱਧ ਗਿਆ। ਇਹ ਦੇਖੋ, ਜਿਹੜੀ ਚੀਜ਼ ਹੈ ਨਾ, ਜਦੋਂ ਤੁਸੀਂ ਕੋਈ ਵਾਅਦਾ ਕਰਦੇ ਆ, ਅੱਛਾ ਜੇ ਤੁਸੀਂ ਮਹਿਸੂਸ ਕਰਦੇ ਆ ਇਹ ਗੱਲ ਨੂੰ ਕਿ ਇਹ ਇਹ ਪਹਿਲਾਂ ਚੀਜ਼ਾਂ ਸੀ, ਤੇ ਲੋਕਾਂ ਨੇ ਇਹਨਾਂ ਨੂੰ ਐਡਾ ਵੱਡਾ ਮੈਂਡੇਟ ਦਿੱਤਾ ਨਾ। ਲੋਕਾਂ ਨੇ ਕਿਹਾ ਅਕਾਲੀ ਦਲ ਦੇਖ ਲਿਆ, ਬੀਜੇਪੀ ਦੇਖ ਲਈ, ਕਾਂਗਰਸ ਦੇਖ ਲਈ, ਇਹਨਾਂ ਨੂੰ ਮੌਕਾ ਦਈਏ। ਇਹਨਾਂ ਦੀ ਕੋਈ ਕਾਰਗੁਜ਼ਾਰੀ, ਕੋਈ ਕੰਮ ਤਾਂ ਦੇਖ ਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਇੱਕ ਪਰਿਵਰਤਨ ਦੇ ਤਹਿਤ ਲੋਕਾਂ ਨੇ ਵੋਟਾਂ ਪਾਈਆਂ ਨਾ। ਅੱਜ ਪਰਿਵਰਤਨ ਦੇ ਨਾਲ ਜੋ ਪੰਜਾਬ ਦੇ ਲੋਕ ਦੇਖ ਰਹੇ ਨੇ, ਤੁਸੀਂ ਵੀ ਮਹਿਸੂਸ ਕਰ ਰਹੇ ਹੋ, ਅਸੀਂ ਵੀ ਮਹਿਸੂਸ ਕਰ ਰਹੇ ਹਾਂ।